ਸਾਜ਼ਿਸ਼ਾਂ ਮੂੰਹ ਮਿੱਠੇ ਘੜੀ ਜਾਂਦੇ ਨੇ, ਆਪਣੇ ਹਟਾ ਕੇ ਬਾਰੀ ਭਰੀ ਜਾਂਦੇ ਨੇ। ਸਾਨੂੰ ਲੋੜ ਨਹੀਂ ਸੀ ਪਾਣੀਆਂ ਦੇ ਡੈਮ ਜੇ ਬਣਾਤੇ, ਸਾਡੀਆਂ ਹਿੱਕਾਂ ਤੇ ਇਹਨਾਂ ਦੀਵੇ ਜੇ ਜਗਾਤੇ। ਇਹ ਪੰਜ ਦਰਿਆਈ ਧਰਤੀ ਸੀ, ਇਹਨਾਂ ਸਾਜ਼ਿਸ਼ਾਂ ਦੇ ਤਹਿਤ ਅੱਡ ਕਰਤੀ ਸੀ। ਅੱਡ ਕਰਕੇ ਵੀ ਅੱਡ ਵਿੱਚੋਂ ਅੱਡ ਸੀ ਬਣਾਇਆ, ਸੋਮਿਆਂ ਦੇ ਨਾਂ ਤੇ ਸਾਨੂੰ ਫੁੱਦੂ ਸੀ ਬਣਾਇਆ। ਲੋਲੀਪੌਪ ਜਿਹਾ ਦੇ ਕੇ ਇਹਨਾਂ ਪਾਣੀ ਰੋੜ ਤੇ, ਜਦੋਂ ਲੋੜ ਨਹੀਂ ਸੀ ਸਾਨੂੰ ਇਹਨਾਂ ਨੱਕੇ ਮੋੜ ਤੇ। ਮੈਨ ਮੇਡ ਫਲੱਡ ਅੱਜ ਪਤਾ ਲੱਗਿਆ, ਇਹ ਡੁੱਬਦਾ ਨਹੀਂ ਝੋਟਾ ਤੇਲ ਚੋਣ ਲੱਗਿਆ। ਹੋ ਚੜ੍ਹਦੀ ਕਲਾ ਦੇ ਵਿੱਚ ਸਿੰਘ ਹੁਣ ਰਹਿੰਦੇ ਨੇ, ਦੂਜਿਆਂ ਪਰੋਸ ਕੇ ਆਪ ਸਭ ਸਹਿੰਦੇ ਨੇ। ਆਇਆ ਨਹੀਂ ਕੋਈ ਇੱਥੇ ਹੱਥ ਜਾ ਵਟਾਉਣ ਨੂੰ, ਮਜ਼ੇ ਲੈ ਲੈਂਦੇ ਰੀਲਾਂ ਤੇ ਅੱਗ ਲਾਉਣ ਨੂੰ। ਸਾਜ਼ਿਸ਼ਾਂ ਮੂੰਹ ਮਿੱਠੇ ਕਰੀ ਜਾਂਦੇ ਨੇ, ਆਪਣੇ ਹਟਾ ਕੇ ਬਾਰੀ ਭਰੀ ਜਾਂਦੇ ਨੇ। ਸਾਜ਼ਿਸ਼ਾਂ ਮੂੰਹ ਮਿੱਠੇ ਕਰੀ ਜਾਂਦੇ ਨੇ, ਆਪਣੇ ਹਟਾ ਕੇ ਬਾਰੀ ਭਰੀ ਜਾਂਦੇ ਨੇ। Thank you.
Very good.